ਆਓ ਤੁਹਾਨੂੰ ਲੈ ਕੇ ਚੱਲੀਏ ਪੰਜਾਬ ਦੇ ਜ਼ਿਲ੍ਹਾ Pathankot ਵਿੱਚ ਹਲਕਾ ਭੋਆ ਦਾ ਪਿੰਡ ਮਹਿਰਾ ਕਲਾਂ, ਜਿੱਥੇ ਕਦੇ ਸਮਾਂ ਸੀ ਜਦੋਂ ਜ਼ਮੀਨਾਂ ਹਰੀਆਂ ਭਰੀਆਂ ਤੇ ਨਲਕਿਆਂ ਵਿੱਚ ਸਾਫ਼ ਅਤੇ ਖੁੱਲ੍ਹੇ ਪਾਣੀ ਦੀਆਂ ਬੁਛਾਰਾਂ ਵਗਦੀਆਂ ਸਨ। ਪਰ ਅੱਜ ਉਹ ਸਮਾਂ ਏ ਜਦੋਂ ਇਹ ਪਿੰਡ ਇੱਕ ਨਵੀਂ ਅਤੇ ਖੌਫਨਾਕ ਸੱਚਾਈ ਦਾ ਸਾਹਮਣਾ ਕਰ ਰਿਹਾ ਹੈ। ਪਿੰਡ ਮਹਿਰਾ ਕਲਾਂ, ਜਿੱਥੇ ਨਲਕਿਆਂ ਦਾ ਪਾਣੀ ਸੁੱਕ ਗਿਆ ਅਤੇ ਲੋਕਾਂ ਦੀਆਂ ਜ਼ਮੀਨਾਂ ਬੰਜਰ ਹੋਣ ਤੇ ਕਗਾਰ ਹੋਣ ਤੇ ਆ ਗਈਆਂ ਨੇ।
ਮੇਰਾ ਨਾਂ ਸੀਮਾ, ਪਿੰਡ ਦਾ ਨਾਂ ਮਹਿਰਾ ਕਲਾਂ। ਪਾਣੀ ਹੈ ਹੀ ਨਹੀਂ। ਅਸੀਂ ਉੱਥੇ ਜਿੱਥੇ ਰਹਿੰਦੇ ਹਾਂ ਉੱਥੇ ਵੀ ਪਾਣੀ ਤੋਂ ਤ੍ਰਿਹੇ ਮਰ ਗਏ, ਇੱਥੇ ਵੀ ਪਾਣੀ ਹੈ ਨਹੀਂ। ਇਹ ਖੁਰਲੀ ਸੁੱਕੀ ਪਈ ਹੈ, ਬੋਰ ਸੁੱਕ ਗਏ, ਨਲਕਾ ਵੀ ਸੁੱਕ ਗਿਆ, ਡੰਗਰ ਤ੍ਰਿਹਾਏ ਮਰਦੇ ਹੈ। ਇਹ ਸਰਦਾਰ ਦਾ ਕਦੇ ਇੱਥੇ ਪਾਣੀ ਨਾ ਹੋਏ, ਪੈਲੀਆਂ ਨੂੰ ਲਾਏ ਤੇ ਗਾਰੇ ਗੂਰੇ ਵਾਲਾ ਪੀ ਕੇ ਡੰਗਰ ਟਾਈਮ ਪਾਸ ਕਰਨੇ ਤੇ ਆਪਣੇ ਪੀਣ ਤੋਂ ਰਹਿ ਜਾਂਦੀਆਂ, ਫਸਲਾਂ ਖਾੜਦੀਆਂ ਮਈਆਂ ਜੇ ਕਦੇ ਪਾਣੀ ਪੀਣ ਚੱਲ ਜੀਏ ਤੇ। ਉਹ ਕ੍ਰੈਸ਼ਨਾਂ ਨੇ ਤੇ ਪੋਟੜੇ ਦਾ ਸਾਰਾ ਇਲਾਕਾ ਉੱਥੇ ਤੇ ਭੁੱਲ ਕੇ ਮਰ ਜਾਂਦੀਆਂ ਅਸੀਂ। ਸਮੇਤ ਸਾਡੇ ਵਰਗੀਆਂ ਜਨਾਨੀਆਂ ਤੇ ਮਈਆਂ ਲੈ ਕੇ ਨਹੀਂ ਜਾ ਸਕਦੀਆਂ, ਊਂ ਡਰ ਲੱਗਦਾ ਵੀ ਕੋਈ ਮਾਰ ਹੀ ਨਾ ਛੱਡੇ।
ਇਸ ਸੰਕਟ ਦਾ ਮੁੱਖ ਕਾਰਨ ਇਸ ਇਲਾਕੇ ਵਿੱਚ ਹੋਈ ਅੰਧਾਧੁੰਦ ਨਜਾਇਜ਼ ਮਾਈਨਿੰਗ ਸੀ। ਇਹ ਗੋਰਖ ਧੰਦਾ ਨਾ ਸਿਰਫ ਜ਼ਮੀਨਾਂ ਨੂੰ ਬੰਜਰ ਕਰ ਰਿਹਾ ਹੈ, ਸਗੋਂ ਪਾਣੀ ਦੇ ਸੋਮਿਆਂ ਨੂੰ ਵੀ ਤਬਾਹ ਕਰਨ ਦੇ ਵਿੱਚ ਲੱਗਾ ਹੋਇਆ ਹੈ। ਨਤੀਜਾ, ਇਸ ਇਲਾਕੇ ਦੇ ਲੋਕਾਂ ਦੀ ਜ਼ਿੰਦਗੀ ਬਦ ਤੋਂ ਬਦਤਰ ਹੋ ਗਈ। ਬਹੁਤ ਸਾਰੇ ਪਰਿਵਾਰ ਅਜਿਹੇ ਸਨ ਜਿਨ੍ਹਾਂ ਦੀ ਰੋਜੀ ਰੋਟੀ ਖੇਤੀ ਤੇ ਨਿਰਭਰ ਸੀ, ਪਰ ਅੱਜ ਉਹ ਪਰਿਵਾਰ ਆਪਣੇ ਪੁਰਖਿਆਂ ਦੀ ਜ਼ਮੀਨ ਛੱਡਣ ਲਈ ਮਜਬੂਰ ਹੋ ਗਏ ਹਨ। ਇਹ ਗੱਲ ਅਸੀਂ ਨਹੀਂ, ਬਲਕਿ ਪਿੰਡ ਮਹਿਰਾ ਕਲਾਂ ਦੇ ਇੱਕ ਕਿਸਾਨ ਵੱਲੋਂ ਆਪਣੀ ਜ਼ੁਬਾਨੀ ਦੱਸੀ ਗਈ ਅਤੇ ਨਾਲ ਹੀ ਉਸ ਕਿਸਾਨ ਦੇ ਵੱਲੋਂ ਇੱਕ ਹੈਰਾਨ ਕਰਨ ਵਾਲੀ ਵੀਡੀਓ ਵੀ ਸਾਡੇ ਸਪੁਰਦ ਕੀਤੀ ਗਈ, ਜਿਸ ਵਿੱਚ ਕੁਝ ਦਿਨ ਪਹਿਲਾਂ ਹੋਏ ਇਸ ਇਲਾਕੇ ਵਿੱਚ ਅੰਨ੍ਹੇਵਾਹ ਟਿੱਪਰ ਟਰਾਲਿਆਂ ਦੇ ਡਰਾਈਵਰਾਂ ਦੇ ਨਾਲ ਹੋਈ ਗੱਲਬਾਤ ਜਿਹੜੀ ਉਹ ਸਾਂਝੀ ਕੀਤੀ, ਜੋ ਕਿ ਕਿਸੇ ਦੀ ਵੀ ਆਤਮਾ ਨੂੰ ਝੰਜੋੜ ਦੇਵੇਗੀ। ਤਾਂ ਅੱਗੇ ਵਧਣ ਤੋਂ ਪਹਿਲਾਂ ਸੁਣੋ ਇਹ ਦਿਲ ਦਹਿਲਾਉਣ ਵਾਲੀ video.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
Duplicate.
ਇਹ ਅਸੀਂ ਇੱਥੋਂ ਕੀੜੀਆਂ ਤੋਂ ਚੁੱਕਣਾ ਹੈ, ਆਪਣੇ ਕੋਲ ਹੀ ਹੈ। ਹਾਂਜੀ ਹਾਂਜੀ।
ਕੀੜੀਆਂ ਤੋਂ।
ਆਹੋ, ਤੁਹਾਡੇ ਕੋਲ ਲਿਆਉਣਾ। ਮੈਂ ਬਸ ਗੱਡੀ ਕਰ ਦੇਣੀ ਆ ਲੋਡ ਹੁਣ। ਪਿਕਅਪ ਹੈ ਮੇਰੇ ਕੋਲ, ਕੋਈ ਜ਼ਿਆਦਾ ਨਹੀਂ, ਇਹ ਹੋਣਾ ਅਠਾਰਾਂ ਵੀਹ ਕੁਇੰਟਲ ਹੋਣਾ।
ਅਠਾਰਾਂ ਵੀਹ ਕੁਇੰਟਲ।
ਨਾ ਤੇ ਰੇਟ ਕੀ ਲਾਣਾ ਤੁਸੀਂ? ਹਾਂਜੀ।
ਆ ਚਲੋ ਠੀਕ ਹੈ ਜੀ, ਠੀਕ ਹੈ, ਠੀਕ।
ਪੰਜ ਸੌ ਰੁਪਈਆ।
ਨਹੀਂ ਤੇ ਹੁਣ ਤੁਹਾਨੂੰ ਇੱਥੇ ਮਤਲਬ ਜਿਹੜੇ ਜ- ਜਿਸ ਤਰ੍ਹਾਂ ਜੇ ਤੁਸੀਂ ਬਿੱਲ ਕਟਾ ਕੇ ਉੱਥੇ ਆਓ ਤੇ ਕੋਈ ਪੈਸਾ ਨਹੀਂ, ਤੇ ਇੱਥੇ ਪੈਸੇ ਲੱਗਦੇ ਆ ਕਿੰਨੇ?
ਕੋਈ ਪੈਸਾ ਨਹੀਂ। ਹਾਂਜੀ। ਜੇ ਬਿੱਲ ਕਟਾ ਗਈ ਫਿਰ ਨਹੀਂ, ਉੱਦਾਂ ਆਪਾਂ ਪੰਜ ਹਜ਼ਾਰ ਰੁਪਇਆ ਦੇ ਦਿੱਤਾ ਉਹਨਾਂ ਨੂੰ, ਉਹ ਦੇਣ ਕਿਸੇ ਨੂੰ ਗਾੜੀ 'ਚ ਨਾ ਦੇਣ ਵੀ ਸਾਨੂੰ ਸਾਡੀ ਗੱਡੀ ਨਹੀਂ ਟਿਕਾਉਣੀ ਚਾਹੀਦੀ।
ਨਹੀਂ ਤੇ ਗਾੜੀ ਉੱਥੇ ਉਹ ਬੈਠੇ ਜੇ ਹੁੰਦੇ ਆ ਮਾਈਨਿੰਗ ਵਾਲੇ, ਅ, ਸੁੰਦਰ ਚੱਕ ਤੋਂ ਉਰੇ ਹੀ ਉਹ ਪੁਲ ਜਾਏ ਤੇ
ਉਹ ਫਿਰ ਉਹ ਜਿਹੜਾ ਕਢਾਉਂਦਾ ਉਹੀ ਗੱਲ ਕਰਦਾ ਨਾ ਉਹਨਾਂ ਨਾਲ, ਕੱਲੀ ਕੱਲੀ ਗੱਡੀ ਵਾਲੇ ਨੇ ਤੇ ਕਰਨੀ ਨਹੀਂ।
ਉਹ ਗੱਡੀਆਂ ਦੇ ਨੰਬਰ ਦਿੰਦਾ ਉੱਥੇ।
ਹਾਂਜੀ।
ਭੈਣ ਦੀ ਆ, ਇਹ ਤੇ ਤੁਹਾਡੇ ਵਾਸਤੇ ਮੁਸ਼ਕਲ ਆ, ਫੜੇ ਜਾਓ ਤੇ ਤੁਹਾਡੇ ਤੇ ਪਰਚਾ।
ਦੋ ਲੱਖ ਰੁਪਇਆ ਜੁਰਮਾਨਾ, ਪਰਚਾ ਨਹੀਂ ਹੋਣਾ।
ਅੱਗੇ ਭਰ ਕੇ ਹਟੇ ਦੋ ਦੋ ਲੱਖ।
ਭਰ ਕੇ ਹਟਿਓ ਦੋ ਦੋ ਲੱਖ ਤੇ ਭੈਣ ਪੰਜ ਦਾ ਤੁਸੀਂ ਦਸ ਕਰ ਦੋ।
ਹਾਂਜੀ।
ਹਾਂ, ਭੈਣ ਦੀ ਨੂੰ ਰੋਕੇ ਹੀ ਕੋਈ ਨਾ, ਜਾਂ ਇਹਦੇ ਨਾਲ ਤੇ ਵੀਹ ਕਰ ਦੇਣਾ ਚੰਗਾ ਹੈ ਬਈ।
ਉਹ ਬਸ ਗੱਡੀਆਂ ਵਾਲੇ ਖਰਾਬ ਕਰੀ ਜਾਂਦੇ, ਗਾਂਹ ਰੇਟ ਘੱਟ ਤੇ ਲਾਈ ਜਾਂਦੇ ਆ। ਇੱਧਰ ਆਉਣਾ ਨਹੀਂ ਤਾਂ ਅਗਲੇ ਆਪਾਂ ਨੂੰ ਰਿਸਕ ਲੈਣ ਦਾ ਭੱਜਣ ਭੱਜਣ ਨਾਲ ਤਾਂ ਕੱਲ੍ਹ ਦਿਹਾੜੀ ਮਰੀ, ਨਾਲੇ ਐਵੇਂ ਭੱਜੇ ਫਿਰੋ ਤੇ ਬਿੱਲ ਨਾ ਜਾਓ, ਕੋਈ ਡਰ ਨਹੀਂ ਡੁੱਕਰ ਨਹੀਂ। ਗੱਲ ਕਰ ਗਾਂਹ ਰੇ
ਨਹੀਂ, ਬਿੱਲ ਉੱਥੇ ਤੁਹਾਨੂੰ ਦੇਣਾ ਪੈਂਦਾ ਕਿ ਜਾਂ ਉਹ-
ਬਿੱਲ ਆਪਾਂ ਉਹਨਾਂ ਤੋਂ ਜੇ ਲਈਏ ਨਾ, ਆਪਾਂ ਨੂੰ ਉਹ ਉੱਥੇ ਰੇਟ ਵੱਧ ਲਓ, ਕਿੱਥੇ ਤਾਂ ਬਾਰਾਂ ਰੁਪਈਏ ਰੇਟ ਆ, ਕਿੱਥੇ ਪੱਚੀ ਰੁਪਈਏ ਰੇਟ ਆ
ਉਹਨਾਂ ਰੇਟ ਵੱਧ ਲਾਉਂਦੇ ਆ? ਹੂੰ
ਪੱਚੀ।
ਬਿੱਲ ਨਾਲ।
ਬਿੱਲ ਨਾ ਪੱਚੀ ਤੇ ਪੰਜਾਬ ਚੋਂ ਨਹੀਂ ਮਿਲਦਾ ਇੱਥੇ?
ਹਾਂ,
ਭੈਣ ਚੋ ਸਾਰੀਆਂ ਪੰਜਾਬ ਦੀਆਂ ਸੌ ਹਜ਼ਾਰ ਗੱਡੀ ਨਿਕਲਦੀ ਹੈ ਰੋਜ਼ ਰਾਤ।
ਪੰਜਾਬ 'ਚ ਬੜਾ ਜ਼ਿਆਦਾ ਰੇਟ।
ਪੰਜਾਬ 'ਚ ਬੜਾ ਮਹਿੰਗਾ ਜੀ, ਉੱਥੇ ਤਾਂ ਮੈਂ ਪੈਂਤੀ ਛੱਤੀ ਰੁਪਈਏ ਆ।
ਕਿੰਨਾ ਇੱਥੇ?
ਆ ਪੰਜਾਬ ਕਿਹੜੀਆਂ
ਪੈਂਤੀ ਛੱਤੀ ਰੁਪਏ ਸੈਂਕੜਾ, ਪੈਂਤੀ ਛੱਤੀ ਸੌ ਰੁਪਇਆ
ਸੈਂਕੜਾ ਜੀ। ਹਾਂਜੀ,
ਬਜਰਾ ਕਿ ਰੇਤਾ?
ਰੇਤਾ ਜੀ, ਬਜਰੀ ਤਾਂ ਹੈਗੀ ਬਾਈ ਤੇਈ।
ਬੱਲੇ ਬੱਲੇ। ਅੱਛਾ, ਤੇ ਇੱਥੇ ਜੀ ਐਸ ਟੀ ਕੱਟ ਕੇ ਦਿੰਦੇ ਸਾਰੇ ਕ੍ਰੈਸ਼ਰਾਂ ਵਾਲੇ ਤੇ ਨਹੀਂ ਪੰਜਾਬ ਵਾਲੇ
ਆ ਕ੍ਰੈਸ਼ਰ ਜੀ। ਪੰਜਾਬ ਵਾਲੇ ਕੋਈ ਕੋਈ ਕੱਢਦਾ, ਨਹੀਂ ਤਾਂ ਉੱਦਾਂ ਹੀ ਹੁੰਦੇ ਆ।
ਦੋ ਨੰਬਰ 'ਚ ਹੀ।
ਆ ਦੋ ਨੰਬਰ ਵਾਲੇ ਬਿੱਲ ਦਾ ਹੁੰਦਾ, ਜੇ ਆਪਾਂ ਜੀ ਐਸ ਟੀ ਵਾਲਾ ਬਿੱਲ ਲੈਣਾ ਤੇ ਆਪਾਂ ਨੂੰ ਵੱਖਰੇ ਪੈਸੇ ਦੇਣੇ ਪੈਂਦੇ ਆ।
ਹਾਂ, ਤੇ ਤੂੰ ਡਰਾਈਵਰ ਹੈ ਕਿ ਕਨੈਕਟਰ?
ਡਰਾਈਵਰ।
ਤੁਸੀਂ ਦੋਨੇ ਡਰਾਈਵਰ ਹੋ ਦੋ- ਤੇ ਜੇ
ਉਹ ਘੱਟੋ ਘੱਟ ਸੱਤਰ ਗੱਡੀਆਂ ਉੱਥੇ, ਕੋਈ ਕਿਸੇ ਨੁੱਕਰੇ ਲੱਗਾ, ਕੋਈ ਕਿਸੇ ਨੁੱਕਰੇ ਲੱਗਾ।
ਤੋ ਸਾਰੇ ਹੁਣ ਪੰਜਾਬ ਵਾਲੇ ਘੇਰ ਲੈਣਗੇ ਸਾਰੀਆਂ ਹੀ।
ਘੇਰ ਲੈਣ ਤੇ ਘੇਰ ਲੈਣ, ਆਪਣੀ ਜਾਨ ਤੇ ਬਚਾਓ।
ਲਾਗੇ ਸਾਗੇ ਖੜਾਉਣਾ ਵੀ ਹੈ।
ਜੇ ਤਾਂ ਖੜਨਗੇ ਤਾਂ ਸਾਰੀਆਂ ਖੜਨਗੇ, ਇਕੱਲੇ ਨੂੰ ਤਾਂ ਨਹੀਂ ਖੜਨਗੇ ਕਿਸੇ ਨੂੰ।
ਨਹੀਂ ਨਹੀਂ, ਜੇ ਹੁਣ ਮਤਲਬ ਤੁਹਾਡੀ ਗੱਡੀ ਤੇ ਹੈਗੀ ਉੱਥੇ, ਤੇ ਹੁਣ ਇਹ ਮਾਲਕ ਮਾਲਕ ਤੁਸੀਂ ਹੋ ਕਿ ਹੋਰ ਆ ਕੋਈ?
ਸਾਰੇ
ਮਾਲਕ ਆਉਣੇ ਨੇ ਮਗਰ ਜੀ।
ਹੋਰ ਗੱਡੀਆਂ ਬਹੁਤ ਹੈਗੇ ਆ ਪੱਚੀ ਤੀਹ।
ਯਾਰ ਵੇਖੋ ਕਮਾਲ ਵੇਖ ਲਓ ਭੈਣ ਚੋ ਦਲਾਲਾਂ ਦੀ ਵੀ ਉਹ ਕਿੰਨੇ ਪੈਸੇ, ਪੰਜ ਹਜ਼ਾਰ ਰੁਪਈਆ ਨੂੰ ਕੋਈ ਲੈਣਾ, ਗਾੜੀ ਦੋ ਹਜ਼ਾਰ ਜਾਂ ਤਿੰਨ ਦਿਨ ਨੂੰ ਘੱਟੋ ਘੱਟ ਗੱਡੀ ਦਾ ਹਜ਼ਾਰ ਦੋ ਹਜ਼ਾਰ ਤੇ ਦਲਾਲ ਆਪਣੇ ਕੋਲ ਵੀ ਰੱਖਦੇ ਹੋਣਗੇ।
ਭਾਈ ਕਹਿੰਦਾ ਬਿੱਲ ਕਟਾ ਲਓ ਹੁਣ।
ਤੇ ਕਿਤੇ ਰਾਤ ਨੂੰ ਵੇਖੋ ਤੇ ਦਿਨੇ ਵੇਖੋ, ਇੱਥੋਂ ਗੱਡੀਆਂ ਲੰਘਦੀਆਂ ਸਾਰੀਆਂ, ਤੇ ਇਹ ਵੇਖ ਲਓ ਮਾਈਨਿੰਗ।
ਕੀ ਤੁਸੀਂ ਇਸ ਗੱਲਬਾਤ ਨੂੰ ਸੁਣ ਕੇ ਹੈਰਾਨ ਹੋ ਗਏ? ਜੇ ਹਾਂ, ਤਾਂ ਤੁਹਾਨੂੰ ਦੱਸ ਦਈਏ, ਇਸ ਪਿੰਡ ਦੇ ਕਿਸਾਨ ਪਿੰਡ ਮਹਿਰਾ ਕਲਾਂ ਤੋਂ ਗੁਰਦਿਆਲ ਸਿੰਘ ਸੈਣੀ ਨੇ ਸਾਡੇ ਨਾਲ ਇਸ ਨਜਾਇਜ਼ ਮਾਈਨਿੰਗ ਦੇ ਡੂੰਘੇ ਪ੍ਰਭਾਵਾਂ ਦੀ ਕਹਾਣੀ ਸਾਡੇ ਨਾਲ ਸਾਂਝੀ ਕੀਤੀ ਤੇ ਦੱਸਦੇ ਨੇ ਕਿ ਮਾਈਨਿੰਗ ਸਾਡੀ ਜ਼ਮੀਨ, ਸਾਡੇ ਪਾਣੀ ਅਤੇ ਸਾਡੀ ਜ਼ਿੰਦਗੀ ਨੂੰ ਖਤਮ ਕਰ ਰਹੀ ਹੈ। ਖੇਤ ਸੁੱਕ ਗਏ ਨੇ, ਬੱਚਿਆਂ ਦਾ ਭਵਿੱਖ ਅਸੁਰੱਖਿਅਤ ਹੋ ਗਿਆ ਏ ਅਤੇ ਇਹ ਗੋਰਖ ਧੰਦਾ ਅੱਜ ਵੀ ਲਗਾਤਾਰ ਜਾਰੀ ਏ।
ਮੇਰਾ ਨਾਮ ਗੁਰਦਿਆਲ ਸਿੰਘ ਸੈਣੀ, ਮੈਂ ਕਿਸਾਨ ਆਗੂ ਹਾਂ ਔਰ ਕਿਸਾਨੀ ਮੇਰਾ ਜਿਹੜਾ ਮੁੱਢ ਹੀ ਕਿੱਤਾ ਮੇਰਾ ਕਿਸਾਨੀ ਆ। ਮੇਰੇ ਮਾਂ-ਬਾਪ ਕਿਸਾਨੀ ਕਰਦੇ ਰਿਹਾ। ਇਹ ਪਿੰਡ ਮੇਰਾ ਮਹਿਰਾ ਕਲਾਂ ਜਿੱਥੇ ਸਾਡੀ, ਮੈਂ ਪਹਿਲਾਂ ਤੇ ਤੁਹਾਡੇ ਚੈਨਲ MH Punjab ਦਾ ਬਹੁਤ ਧੰਨਵਾਦੀ ਹਾਂ ਵੀ ਤੁਸੀਂ, ਮੈਨੂੰ ਨਹੀਂ ਸਮਝ ਆਈ ਵੀ ਕਿੰਨਾ ਵੱਡਾ ਦਿਲ ਕਰਕੇ ਇੱਧਰ ਆਏ ਹੋਗੇ ਤੇ ਕਿਤਨਾ ਆਏ ਹੋ। ਤੁਸੀਂ ਨਜਾਇਜ਼ ਮਾਈਨਿੰਗ ਦੀ ਗੱਲ ਕਰਦੇ ਹੋ, ਇਹ ਸਾਰਾ ਏਰੀਆ ਹੀ ਮਾਈਨਿੰਗ ਨੇ ਖਾ ਲਿਆ, ਲੋਕ ਖਾ ਲਏ ਆ, ਕਿਸਾਨ ਖਾ ਲਏ ਆ, ਦਰਿਆ ਨੂੰ ਪੀ ਲਿਆ ਵਾ, ਦਰਿਆ ਨੂੰ ਪੀ ਲਿਆ, ਰਾਵੀ ਨੂੰ ਛੱਡਿਆ ਹੀ ਕੱਖ ਨਹੀਂ। ਇਹਨਾਂ ਨਾਲ ਪਾਣੀ ਇੱਥੇ ਜਿੱਥੇ ਮੈਂ ਇਸ ਵੇਲੇ ਬੈਠਾ, ਇੱਥੇ ਸੱਤ ਫੁੱਟ ਤੇ ਪਾਣੀ ਸੀਗਾ। ਇੱਥੇ ਜਿਹੜਾ ਸਾਡੇ ਇੰਜਣ ਚੱਲਦੇ ਸੀ, ਇੰਜਣ ਬਿਲਕੁਲ ਬੰਦ ਹੋ ਗਿਆ। ਸਾਹਮਣੇ ਘਰ ਇੱਕ ਅੰਨਿਆਂ ਦਾ ਵਾ, ਵਿਚਾਰੇ ਬਹੁਤ ਮੈਨੂੰ ਤਰਸ ਆਉਂਦਾ ਉਹਨਾਂ ਦਾ, ਇੰਜਣ ਵੀ ਬੰਦ, ਨਲਕੇ ਵੀ ਬੰਦ, ਤੇ ਜੇ ਹੁਣ ਇੱਥੇ ਉਹ ਇੱਕ ਵਾਟਰ ਸਪਲਾਈ ਦੀ ਆਇਆ ਤੇ ਉਹਦਾ ਪਾਣੀ ਪੀਂਦੇ ਆ, ਉਹ ਵੀ ਵਿੱਚੋਂ ਬੜਾ ਚਿਰ ਬੋਰ ਬੰਦ ਰਿਹਾ, ਹੁਣ ਚਾਲੂ ਹੋਇਆ। ਇਸ ਮਾਈਨਿੰਗ ਨੇ ਐਸ ਏਰੀਏ ਨੂੰ ਬੰਜਰ ਬਣਾਤਾ। ਇੱਥੋਂ ਕਈਆਂ ਨੂੰ ਜ਼ਮੀਨਾਂ ਮਜਬੂਰਨ ਵੇਚ ਕੇ ਜਾਣਾ ਪਿਆ। ਕਿਉਂ? ਜਿੱਥੇ ਪਾਣੀ ਨਹੀਂ ਲੱਗਣਾ ਉੱਥੇ ਜ਼ਮੀਨ ਚੋਂ ਕੱਢਣਾ ਜ਼ਿਮੀਂਦਾਰ ਨੇ ਕੀ ਆ। ਅਜੇ ਵੀ ਮੈਂ ਮਾਈਨਿੰਗ ਦੇ ਬੜੇ ਮੁੱਦੇ, ਮੈਂ ਤੇ ਸਿੱਧੇ ਪਹਿਲਾਂ ਸਪਸ਼ਟ ਲਫ਼ਜ਼ਾਂ 'ਚ ਕਹੂੰਗਾ ਬਈ ਮਾਈਨਿੰਗ ਦੇ ਮੁੱਦੇ ਤੇ ਚੋਰ ਕੁੱਤੀ ਪੂਰੇ ਰਲੇ ਹੋਏ ਆ। ਸਿੱਧੀ ਪੱਧਰੀ ਗੱਲ, ਚੋਰ ਕੁੱਤੀ। ਬਾਈ ਤਰੀਕ ਨੂੰ ਪੈਂਤੀ ਗੱਡੀਆਂ ਜੰਮੂ ਦੇ ਵਿੱਚੋਂ ਜਿਹੜੀਆਂ ਬਿਨਾਂ ਬਿੱਲਾਂ ਦੇ ਆ ਰਹੀਆਂ ਸੀ, ਇੱਥੇ ਫੜੀਆਂ ਗਈਆਂ। ਉਹਦੇ ਵਿੱਚੋਂ ਸਾਹਮਣੇ ਆਇਆ, ਮੇਰੇ ਕੋਲ ਵੀਡੀਓ ਆ, ਮੈਂ ਜਨਤਕ ਕਰਨੀ ਆ। ਡਰਾਈਵਰ ਕੀ ਕਹਿ ਰਿਹਾ ਵੀ ਅਸੀਂ ਪੰਜ ਪੰਜ ਹਜ਼ਾਰ ਰੁਪਇਆ ਗੱਡੀ ਦਾ ਲੈਂਦੇ ਆ ਤੇ ਇੱਥੋਂ ਦੀ ਲੰਘਦੀ ਆ। ਮੈਨੂੰ ਤੇ ਉਹ ਮੰਨਣ 'ਚ ਗੱਲ ਨਹੀਂ ਆਈ ਵੀ ਪੰਜ ਹਜ਼ਾਰ ਤੇ ਬਹੁਤ ਥੋੜਾ। ਫਿਰ ਜੇ ਇਹਦਾ ਮਤਲਬ ਇੱਥੋਂ ਗੱਡੀਆਂ ਲੰਘਦੀਆਂ, ਫਿਰ ਮਾਈਨਿੰਗ ਵਾਲੇ ਜਿਹੜੇ ਨਾਕੇ ਲਾਏ ਆ ਇੱਥੇ ਉਹ ਕੀ ਕਰਦੇ ਆ? ਦੂਸਰਾ, ਜਿੰਨੇ ਪੰਜਾਬ ਦੇ ਵਿੱਚੋਂ ਉਹ ਕਹਿ ਰਹੇ ਆ ਡਰਾਈਵਰ ਜੋ ਮੇਰੇ ਕੋਲ ਕਹਿ ਰਹੇ ਆ, ਮੇਰੀ ਵੀਡੀਓ ਆ ਮੇਰੇ ਕੋਲ, ਉਹ ਕਹਿੰਦੇ ਜੀ ਪੰਜਾਬ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਤਾਂ ਪੰਜਾਬ ਚੋਂ ਲਓ, ਕਹਿੰਦੇ ਇੱਥੇ ਐਡਾ ਮਹਿੰਗਾ ਕੰਮ ਆ ਵੀ ਜੇ ਅਸੀਂ ਖੜਦੇ ਆ ਸਾਨੂੰ ਬਚਦਾ ਘਾਟਾ। ਤਾਂ ਨੰਬਰ ਦੋ ਤੇ ਫਿਰ ਜਿੰਨੇ ਵੀ ਇੱਥੇ ਹੈਗੇ ਆ ਬਿਨਾਂ ਬਿੱਲਾਂ ਤੇ ਗੱਡੀਆਂ ਜਾਂਦੀਆਂ, ਵੱਧ ਤੋਂ ਵੱਧ ਸੌ ਚੋਂ ਤੀਹ ਬੰਦੇ ਜਿਹੜੇ ਬਿੱਲਾਂ ਤੇ ਗੱਡੀਆਂ ਖੜਦੇ, ਬਾਕੀ ਸਾਰੇ ਬਿਨਾਂ ਬਿੱਲਾਂ ਤੇ ਜਾਂਦੀਆਂ। ਫਿਰ ਮੈਨੂੰ ਤਾਂ ਪਤਾ ਨਹੀਂ ਰੋਲ ਝੋਲਾ ਕਿੱਥੇ ਆ, ਕਿਵੇਂ ਹੁੰਦਾ। ਇੱਕ ਦਿਨ ਮੈਂ ਸੂਦ ਇੱਥੇ ਐਕਸੀਅਨ ਨੇ, ਮੈਂ ਉਹਨਾਂ ਨੂੰ ਫੋਨ ਕੀਤਾ ਵੀ ਮੇਰੇ ਹਲਕੇ ਦੇ ਵਿੱਚ ਇੱਥੇ ਇੱਕ ਕਿਰਨ ਸਟੋਨ ਕਰੈਸ਼ਨ ਆ, ਇੱਕ ਇੱਥੇ ਹੋਰ ਇੱਕ ਨਵਾਂ ਹੀ ਲੱਗ ਗਿਆ, ਲੱਗਾ ਨਾਲ ਉਹਨਾਂ ਦਾ ਹੀ।
ਉਹਨਾਂ ਦਾ ਹੀ ਲੱਗਾ ਨਾਲ ਇੱਥੇ। ਉਹਨਾਂ ਦਾ ਕਦੀ ਕ੍ਰੈਸ਼ਰ ਇਹ ਬੰਦ ਹੀ ਨਹੀਂ ਹੋਏ ਇੱਥੇ। ਉਹਨਾਂ ਦੇ ਕ੍ਰੈਸ਼ਰ, ਕਿਰਨ ਸਟੋਨ ਕ੍ਰੈਸ਼ਰ ਦੇ ਉੱਤੇ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਗੁੱਜਰ ਡੁੱਬ ਕੇ ਮਰ ਗਿਆ ਸੀ, ਪਾਣੀ ਵਿੱਚੋਂ ਵੀ ਮਾਈਨਿੰਗ ਕਰਦੇ ਸੀ। ਔਰ ਫਿਰ ਪਤਾ ਕੀ ਆ? ਫਿਰ ਕਹਿੰਦੇ ਸਾਨੂੰ ਕੋਈ ਪੁੱਛਣ ਵਾਲਾ ਹੀ ਨਹੀਂਗਾ, ਪੁੱਛਣ ਵਾਲਾ ਹੀ ਨਹੀਂ, ਇਹ ਗੱਲਾਂ ਕਰਦੇ ਆ। ਇਹਦਾ ਮਤਲਬ ਫਿਰ ਕੀ ਹੋਇਆ? ਜੇ ਮੈਂ ਸੂਦ ਨੂੰ ਉਸ ਦਿਨ ਸ਼ਿਕਾਇਤ ਕੀਤੀ, ਉਹਨਾਂ ਦਾ ਇੱਕ ਐਸਡੀਓ ਗਗਨਦੀਪ, ਪਤਾ ਨਹੀਂ ਕੀ ਨਾਂ ਸੀ ਉਹਦਾ, ਉਹ ਮੈਨੂੰ ਪੁੱਛੀ ਜੇ ਕੌਣ ਬੋਲਦੇ ਹੋ? ਮੈਂ ਕਿਹਾ ਕੀ ਗੱਲ? ਮੈਂ ਕਿਹਾ ਜੇ ਕੋਈ ਮੁਖਬਰ ਗੱਲ ਕਰੇ ਤੁਸੀਂ ਉੱਤੇ ਐਕਸ਼ਨ ਨਹੀਂ ਲੈਣਾ? ਮੈਂ ਕਿਹਾ ਪਰ ਮੈਂ ਮੁਖਬਰ ਨਹੀਂ, ਮੈਂ ਕਿਸਾਨ ਆ ਔਰ ਮੇਰਾ ਸਾਰਾ ਇਲਾਕਾ ਜਿਹੜਾ ਉਹ ਜਿਹੜਾ ਖਰਾਬ ਹੋ ਰਿਹਾ। ਮਹਿਰਾ ਕੀ ਆ, ਕਿੜੀ ਕੀ ਆ, ਮੰਗਿਆਲ ਕੀ ਆ, ਫਿਰ ਗਾੜੀ ਧੁੱਪ ਸੜੀ ਕੀ ਆ, ਹੋਰ ਇੱਥੇ ਸਾਰੇ ਚਕਰਾਲ ਦੂਜਾ ਤੀਜਾ ਸਾਰੇ ਕੀ ਆ, ਸਾਰੇ ਸਭ ਗਰੀਬ ਲੋਕ ਰਹਿੰਦੇ ਆ ਜਿਹੜੇ ਹਰ ਵੇਲੇ ਡਰਦੇ ਇਹਨਾਂ ਕੋਲੋਂ। ਤੇ ਜੇ ਡਰ ਵੀ ਨਾ ਹੋਵੇ ਤੇ ਚੁੱਪ ਕਰਾਉਂਦਾ ਇਹਨਾਂ ਨੂੰ ਤਰੀਕਾ ਆਉਂਦਾ ਵੀ ਕਿਵੇਂ ਕਰਾਉਣੇ ਆ, ਜੋ ਮਰਜ਼ੀ ਕਰਨ। ਉਹ ਮੈਨੂੰ ਮੈਂ ਉਹਨੂੰ ਕਿਹਾ ਵੀ ਤੁਸੀਂ ਮੇਰਾ ਨਾਂ ਪੁੱਛ ਲਿਓ, ਮੇਰਾ ਨਾਂ ਗੁਰਦਿਆਲ ਸਿੰਘ ਸੈਣੀ, ਮੈਂ ਕਿਸਾਨ ਆਗੂ ਆ, ਦੱਸ ਤੈਨੂੰ ਮੈਂ ਸ਼ਿਕਾਇਤ ਕੀਤੀ ਆ। ਉਹ ਸ਼ਿਕਾਇਤ ਦਾ ਕੋਈ ਅਸਰ ਹੀ ਨਹੀਂ ਹੋਇਆ। ਸਿਰਫ ਇੱਕ ਕ੍ਰੈਸ਼ਰ ਤੇ ਆਏ ਤੇ ਦੂਜੇ ਨੂੰ ਜਿਹੜਾ ਚੈੱਕ ਹੀ ਨਹੀਂ ਕੀਤਾ। ਜਿਨ੍ਹਾਂ ਦੇ ਇੱਥੇ ਮੈਂ ਇੱਧਰ ਦੱਸੂਗਾ, ਜਿਨ੍ਹਾਂ ਦੇ ਕਿਲਿਆਂ ਵਾਂਗਰ ਉਹਨਾਂ ਨੇ ਬਾਹਰ ਜਿਹੜੇ ਆ ਉਹ ਦੜੇ ਲਾਏ ਆ ਉੱਥੋਂ ਕੱਢ ਕੱਢ ਕੇ। ਆਮ ਹੁਣ ਇੱਥੇ ਤੁਹਾਨੂੰ ਮੂਵੀ ਮਾਰਿਓ ਇੱਧਰ ਨੂੰ ਜਰਾ ਕਰਕੇ, ਤੁਹਾਨੂੰ ਪਤਾ ਲੱਗ ਜੂ ਵੀ ਜ਼ਮੀਨ ਜਿਹੜੀ ਆਹ ਲੈਵਲ ਤੇ ਅਸੀਂ ਬੈਠੇ ਆ, ਇਹੋ ਹੀ ਲੈਵਲ ਉੱਥੇ ਸੀ ਜ਼ਮੀਨ ਦਾ। ਤੇ ਜਾਓ ਜਾ ਕੇ ਵੇਖੋ, ਮੇਰੇ ਕੋਲ ਵੀਡੀਓ ਹੈਗੀਆਂ, ਦੱਸਾਂਗਾ ਵੀ ਕਿੰਨੇ ਕਿੰਨੇ ਨੱਬੇ ਨੱਬੇ ਫੁੱਟ ਪੁੱਟ ਕੇ ਲੈ ਗਏ ਆ। ਕਿਹੜੇ ਆ ਉੱਥੇ ਕਹਿੰਦੇ, ਜੇ ਪੁੱਛਿਆ ਕਹਿੰਦੇ ਜੀ ਇੱਥੇ ਇੱਕ ਖੱਡ ਹੈਗੀ ਆ, ਉਹਨਾਂ ਨਾਮ। ਓਏ ਖੱਡ ਹੋਈ, ਰਾਤ ਨੂੰ ਹਜ਼ਾਰ ਹਜ਼ਾਰ ਟਰੱਕ ਨਿਕਲਦਾ, ਹਜ਼ਾਰ ਹਜ਼ਾਰ ਟਰੱਕ ਨਿਕਲਦਾ, ਉਹ ਕਿੱਥੋਂ ਨਿਕਲਦਾ? ਸੁੱਤੇ ਪਏ ਆ। ਆ ਦਿਨੇ ਉਹ ਦਿਨ ਬਾਈ ਤਰੀਕ ਨੂੰ ਜਦੋਂ ਫੜਿਆ, ਦਿਨੇ ਵੀ ਗੱਡੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਸੀ, ਤੱਦੇ ਫੜੇ ਗਏ। ਰਾਤ ਨੂੰ ਇੱਥੇ ਕੀ ਆ? ਰਾਤ ਨੂੰ ਮੇਰੀ ਇੱਕ ਦਿਨ ਮਾਈਨਿੰਗ ਵਾਲਿਆਂ ਨਾਲ ਗੱਲ ਹੋ ਗਈ, ਸਵੇਰੇ ਸਵੇਰੇ ਇੱਥੇ ਬੈਠੇ ਸੀ ਤੇ ਮੈਂ ਕਿਹਾ ਮਾਈਨਿੰਗ ਵਾਲੇ ਬੈਠੇ, ਕੀ ਗੱਲ ਆ? ਮੈਨੂੰ ਪੁੱਛਿਆ ਵੀ ਮੈਂ ਕਿਹਾ ਆਓ ਤੁਹਾਨੂੰ ਫੜਾਵਾਂ ਹੁਣੇ। ਕਹਿੰਦੇ ਜੀ ਅਸੀਂ ਕਿਸ ਤਰ੍ਹਾਂ ਕਰੀ ਕਰੀਏ ਜੀ, ਅਸੀਂ ਕਿਸ ਤਰ੍ਹਾਂ ਜਾਈਏ ਜੀ ਇੱਥੇ ਤੇ ਰਾਤ ਨੂੰ। ਕਹਿੰਦੇ ਜਿਹੜੇ ਮਾਫੀਏ ਦੇ ਮਾਫੀਏ ਦੇ ਜਿਹੜੇ ਬੰਦੇ ਆ, ਉਹਨਾਂ ਨੇ ਬੰਦੇ ਗੁੰਡੇ ਰੱਖੇ ਆ ਮਾਫੀਏ ਨੇ, ਉਹ ਤੇ ਇੱਥੇ ਰਾਤ ਨੂੰ ਪੈਰ ਪੈਰ ਤੇ ਗੱਡੀਆਂ ਲੈ ਕੇ ਫਿਰਦੇ ਆ, ਅਸੀਂ ਤੇ ਕਿਤੇ ਇਕੱਲੇ ਤੋਂ ਇਕੱਲੇ ਜਾ ਹੀ ਨਹੀਂ ਸਕਦੇ। ਕਿਉਂ ਬਈ? ਇਹ ਜਿਹੜੇ ਐਕਸੀਅਨ ਆ, ਐਸਡੀਓ ਆ, ਜੇਈ ਆ, ਬੇਲਦਾਰ ਆ, ਇਹ ਐਕਸੀਅਨ ਹੋਣੀ ਉੱਥੇ ਏਸੀ ਦੇ ਵਿੱਚ ਕਾਲੀਆਂ ਐਨਕਾਂ ਲਾ ਕੇ ਬਹਿਣ ਵਾਲੇ, ਇਹਨਾਂ ਨੂੰ ਬਾਹਰ ਨਜ਼ਰ ਨਹੀਂ ਆਉਂਦਾ ਵੀ ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਹੋ ਰਿਹਾ। ਸਰਕਾਰ ਨੂੰ ਚੂਨਾ ਲਾ ਰਿਹਾ ਬਿਨਾਂ ਬਿੱਲਾਂ ਤੇ ਜਿਹੜੀਆਂ ਗੱਡੀਆਂ ਜਾਂਦੀਆਂ, ਪਤਾ ਨਹੀਂ ਕੀ ਚੈੱਕ ਕਰਦੇ ਆ, ਕਿੱਥੇ ਚੈੱਕ ਹੁੰਦਾ, ਕਿਵੇਂ ਆ ਚੈੱਕ ਆਊਟ, ਕੀ ਕੀ ਕੀਤਾ ਜਾ ਸਕਦਾ। ਉਹ ਡਰਾਈਵਰ ਹੁਣ ਝੂਠ ਨਹੀਂ ਮਾਰਦੇ ਸੀ ਨਾ, ਉਹਨਾਂ ਨੂੰ ਕੀ ਪਤਾ ਸੀ ਮੈਂ ਮੈਂ ਉਹਨਾਂ ਦੀ ਵੀਡੀਓ ਬਣਾ ਲਈ, ਉਹਨਾਂ ਨੂੰ ਕੀ ਪਤਾ ਵੀ ਸਾਡੀ ਵੀਡੀਓ ਬਣਾ ਰਿਹਾ। ਸੋ ਮੈਂ ਇਹ ਤੁਹਾਨੂੰ ਬੇਨਤੀ ਕਰ ਦਿੰਦਾ ਵੀ ਇੱਥੇ ਮੈਂ ਸੂਦ ਐਕਸੀਅਨ ਨੂੰ ਵੀ ਦੇਣ ਜਾ ਰਿਹਾ ਮੈਮੋਰੰਡਮ, ਡੀਸੀ ਸਾਹਿਬ ਨੂੰ ਵੀ ਮਿਲ ਰਹੇ ਆ, ਪਰ ਮੈਨੂੰ ਮਾਈਨਿੰਗ ਵਾਲਿਆਂ ਤੇ ਇਹ ਆਉਂਦਾ ਵੀ ਮਾਈਨਿੰਗ ਮਹਿਕਮਾ ਕਰਦਾ ਕੀ ਆ, ਸਾਰਾ ਰਲ ਕੇ ਸਭ ਕੁਝ ਖਾ ਰਿਹਾ ਏ।
ਮੈਂ ਫੇਰ ਕਹਿ ਦੇਣਾ, ਚੋਰ ਕੁੱਤੀ ਸਭ ਰਲ ਕੇ ਖਾਂਦੇ ਆ।
ਸੈਣੀ ਸਾਹਿਬ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਕਹਿ ਲਈਏ ਜਾਂ ਮਾਈਨਿੰਗ ਵਿਭਾਗ ਵੱਲੋਂ ਆਏ ਦਿਨ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾਂਦੀਆਂ, ਲਗਾਤਾਰ ਵੱਡੇ ਪਰਚੇ ਵੀ ਕੀਤੇ ਜਾਂਦੇ ਆ, ਪਰ ਫਿਰ ਕਿੱਥੇ ਕਮੀ ਕਿੱਥੇ ਜਿਹੜਾ ਸ਼ਰੇਆਮ ਨਹੀਂ
ਮੈਂ ਇੱਥੇ ਤੇ ਕੋਈ ਤੁਹਾਡੇ ਤੁਹਾਡਾ ਜਵਾਬ ਵਿੱਚ ਟੋਕ ਦੇਣਾ, ਮੈਂ ਤੇ ਇੱਥੇ ਕੋਈ ਛਾਪਾਮਾਰੀ ਨਹੀਂ ਹੁੰਦੀ ਵੇਖੀ। ਮੈਂ ਤੇ ਇਹਨਾਂ ਦੇ ਕ੍ਰੈਸ਼ਰ ਤੇ ਕਦੀ ਇਹਨਾਂ ਨੇ ਆ ਰਾਹ 'ਚ ਨਾਕੇ ਲਵਾਏ ਆ, ਉਦੋਂ ਹੀ ਫੋਨ ਕਰਦੇ ਕੋਈ ਬਾਹਰੋਂ ਗੱਡੀ ਆਉਂਦੀ ਆ। ਮੈਂ ਇੱਕ ਵਾਰ ਇੱਕ ਨੋਡਲ ਅਫਸਰ ਨੂੰ ਕਿਹਾ ਆਓ ਫੜਾਵਾਂ, ਉਹ ਨੋਡਲ ਅਫਸਰ ਨੇ ਵੀ ਇੰਨੀ ਜ਼ਰੂਰਤ ਨਹੀਂ ਕੀਤੀ। ਉੱਪਰ ਤੱਕ ਤਾਰਾਂ ਕਹਿੰਦੇ ਖੜਕਦੀਆਂ। ਫਿਰ ਇਹਦਾ ਮਤਲਬ ਇਹ ਆ ਕੌਣ ਰਲਿਆ ਇਹਨਾਂ ਦੇ ਨਾਲ, ਕਿਹੜਾ ਮਾਫੀਆ ਵਾ? ਫਿਰ ਉਧਰ ਇੱਕ ਮਾਰਿਆ ਨਾ ਆਪਣੇ ਅੰਕਿਤ ਮਹਾਜਨ ਮਾਰਤਾ ਉਧਰ, ਪਤਾ ਨਹੀਂ ਕਿਉਂ ਮਾਰਿਆ, ਮਾਫੀਆ ਨੇ ਮਾਰਿਆ, ਤੰਗ ਕਰਦੇ ਸੀ ਜੀ। ਇਹਦਾ ਮਤਲਬ ਜੇ ਕੋਈ ਗੱਲ ਜਾਇਜ਼ ਕਰਦਾ ਆਪਣੇ ਹੱਕਾਂ ਦੇ, ਆਪਣੇ ਆਪ ਨੂੰ ਬਚਾਉਣ ਦੀ, ਆਪਣੇ ਜ਼ਮੀਨ ਜਾਇਦਾਦ ਨੂੰ ਬਚਾਉਣ ਦੀ। ਇੱਥੇ ਬਿਜਲੀ ਆ, ਪਾਣੀ ਆ, ਮੇਰੀ ਮੋਟਰ ਸੁੱਕ ਗਈ ਆ, ਇੰਜਣ ਮੇਰਾ ਸੁੱਕ ਗਿਆ, ਦੱਸੋ ਕਿੱਥੋਂ ਅਸੀਂ ਝੋਨਾ ਲਾ ਹੀ ਨਹੀਂ ਸਕਦੇ। ਜਵਾਰ ਬੀਜਣ ਦੀ ਤਿਆਰੀ ਕਰਨ ਡਏ ਆ ਹੁਣ। ਅੱਗੇ ਕਮਾਦ ਲਾਉਂਦੇ ਸੀ, ਉਹ ਵੀ ਨਹੀਂ, ਹੁਣ ਸਰ ਜਵਾਰ ਬੀਜਣ ਦੀ ਤਿਆਰੀ ਕਰਨ ਡਏ ਆ। ਕੀ ਕਰੀਏ ਜਦ ਪਾਣੀ ਨਹੀਂ ਹੈਗਾ? ਸਰਕਾਰ ਕਹਿੰਦੀ ਆ ਬਦਲਾਵ ਕਰੋ, ਝੋਨਾ ਕਰ ਤੇ ਦਿੰਨੇ ਆ, ਬਾਕੀ ਇੱਥੇ ਫਸਲਾਂ ਤੇ ਸਾਨੂੰ ਕੀ ਮਿਲ ਰਿਹਾ? ਝੋਨਾ ਛੱਡ ਦਿੰਦੇ ਆ, ਲਾਉਣਾ ਹੀ ਕਿੱਥੋਂ ਆ ਜਦ ਪਾਣੀ ਨਹੀਂ ਹੈਗਾ ਰਿਹਾ, ਥੱਲੇ ਨਹੀਂ ਪਾਣੀ ਰਿਹਾ। ਕਹਿੰਦੇ ਪਾਣੀ ਸੁੱਕ ਗਿਆ ਜੀ, ਥੱਲੇ ਪਾਣੀ ਤਾਂ ਸੁਕਾਇਆ ਇਹਨਾਂ ਲੋਕਾਂ ਨੇ, ਜਿਉਂ-ਜਿਉਂ ਥੱਲੇ ਪੁੱਟਦੇ ਆ ਡੂੰਘੇ ਜਾਂਦੇ ਆ। ਮੈਂ ਨਹੀਂ ਕਦੀ ਇਹਨਾਂ ਦੇ ਉੱਤੇ ਰੇਡ ਹੋਇਆ। ਤੁਸੀਂ ਕਹਿੰਦੇ ਹੋ ਰੇਡ ਰੋਜ਼ ਫੜਦੇ, ਮੈਨੂੰ ਨਹੀਂ ਪਤਾ ਜਿਹੜਾ ਕੋਈ ਨਹੀਂ ਕੋਈ ਜਿੱਥੇ ਕੋਈ ਗੱਲਬਾਤ ਬਣਦੀ ਹੋਊਗੀ, ਕੋਈ ਹਿਸਾਬ ਕਿਤਾਬ ਨਹੀਂ ਹੁੰਦਾ, ਉੱਥੇ ਰੇਡ ਹੋ ਜਾਂਦਾ ਹੋਊਗਾ।
ਸਰ ਸਾਹਿਬ, ਕੁਛ ਦੋ ਤਿੰਨ ਦਿਨ ਪਹਿਲਾਂ ਇੱਕ ਗਗਨਾ ਪਿੰਡ ਦੇ ਵਿੱਚ ਕਾਫੀ ਵੱਡੀ ਮਾਤਰਾ 'ਚ ਉਹਨਾਂ ਨੇ ਗੱਡੀਆਂ ਵੀ ਫੜੀਆਂ, ਗਿਆਰਾਂ ਤੋਂ ਬਾਰਾਂ ਗੱਡੀਆਂ ਵੀ ਬਰਾਮਦ ਕੀਤੀਆਂ। ਉੱਥੇ ਦੋ ਪੋਪਲਨ ਜਿਹੀ ਮਸ਼ੀਨਾਂ ਦਰਿਆ ਦੇ ਵਿੱਚੋਂ ਵੀ ਕਾਬੂ ਕੀਤੀਆਂ ਪੁਲਿਸ ਦੇ ਪਾਸੋਂ।
ਤੁਸੀਂ ਇੱਥੇ ਰਾਤ ਨੂੰ ਆ ਜਾਓ, ਦਿਨੇ ਆ ਜਾਓ, ਭੇਸ ਬਦਲ ਕੇ ਆਓ, ਤੁਹਾਨੂੰ ਆਪੇ ਪਤਾ ਲੱਗ ਜੂ ਇੱਥੇ ਕੀ ਹੋਣ ਡਿਆ, ਕਿਸ ਤਰ੍ਹਾਂ ਗੜਗੜ ਗੜਗੜ ਦੋ ਕਲਾਸ ਇੱਥੇ ਕਿਹੜੀ ਆ, ਕਿਹੜੀ ਇੱਥੇ ਗੋਪੀ ਖੱਡ ਵਾ ਜਿੱਥੋਂ ਸਾਰੇ ਸਾਰੇ ਲੋਕੀ ਲੈ ਰਹੇ, ਕਿੱਡੀ ਵੱਡੀ ਖੱਡ ਆ। ਖੱਡਾਂ ਤੇ ਆਹ ਬਣਾਤੀਆਂ ਗਈਆਂ, ਖੂਹ ਬਣਾਤੇ ਗਏ, ਦਰਿਆ ਰਾਵੀ ਇਹ ਰਲਾਤਾ ਗਿਆ ਵਿੱਚ ਇਹਨਾਂ ਦੇ, ਸਾਰਾ ਕੁਝ ਕਰ ਦਿੱਤਾ ਗਿਆ। ਫਿਰ ਦੂਸਰੀ ਗੱਲ ਇਹ, ਪਰ ਮੈਨੂੰ ਹੁਣ ਗਰੀਬ ਆਦਮੀ ਕੀ ਕਰਨ? ਮੈਂ ਟਰੱਕਾਂ ਵਾਲਿਆਂ ਨੂੰ ਦੂਜਿਆਂ ਨੂੰ ਕਿਹਾ ਵੀ ਤੁਸੀਂ ਕਿਉਂ, ਕਹਿੰਦਾ ਜੀ ਕੀ ਕਰੀਏ, ਰੋਟੀ ਖਾਣੀ ਆ। ਪਰਚੇ ਸਾਡੇ ਤੇ ਹੁੰਦੇ ਆ, ਪਰਚੇ ਤੇ ਹੋਣੇ ਚਾਹੀਦੇ ਜਿਨ੍ਹਾਂ ਦੇ ਮਾਲ ਕ੍ਰੈਸ਼ਰ ਤੋਂ ਆਇਆ, ਕਿਤਨਾ ਆਇਆ, ਕਿਉਂ ਆਇਆ, ਬਿਨਾਂ ਬਿੱਲ ਦੇ ਕਿਉਂ ਆਇਆ, ਕਿਉਂ ਕਿਉਂ ਨਾ ਉਹਨਾਂ ਦੇ ਉੱਤੇ ਉਹਨਾਂ ਤੇ ਪਰਚੇ ਹੋਣ, ਡਰਾਈਵਰਾਂ ਤੇ ਕਿਉਂ ਹੋਣ ਪਰਚੇ? ਇਹ ਵੀ ਇੱਕ ਕਾਨੂੰਨ ਗਲਤ ਆ। ਡਰਾਈਵਰਾਂ ਤੇ ਰੋਟੀ ਕਮਾ ਕੇ ਖਾਣੀ ਆ, ਪਰ ਮਾਈਨਿੰਗ
ਕੀ ਕੀ ਮੰਗ ਕਰਦੇ ਹੋ ਤੁਸੀਂ ਅਹ ਪ੍ਰਸ਼ਾਸਨ ਤੋਂ? ਕੀ ਮੰਗ ਕਰਦੇ ਹੋ ਸਰਕਾਰ ਤੋਂ?
ਕੀ ਪ੍ਰਸ਼ਾਸਨ ਤੋਂ ਮੰਗ ਕਰੀਏ? ਪ੍ਰਸ਼ਾਸਨ ਨੇ ਕੀ ਕਰਕੇ ਦੇਣਾ ਜੀ? ਡੀਸੀ ਸਾਹਿਬ ਨੂੰ ਵੀ ਮਿਲਾਂਗੇ, ਮੈਮੋਰੰਡਮ ਦੇਣਾ ਵਾ, ਐਕਸੀਅਨ ਨੂੰ ਵੀ ਮਿਲਣਾ ਵਾ, ਸੂਦ ਨੂੰ, ਉੱਥੇ ਵੀ ਉਹਨਾਂ ਨੂੰ ਉਹਨਾਂ ਨੂੰ ਮੰਗ ਪੱਤਰ ਦਿਆਂਗੇ। ਮੈਂ ਤੇ ਬਾਈ ਟੈਲੀਫੋਨ ਤੇ ਗੱਲ ਕੀਤੀ ਸੀਗੀ ਸੂਦ ਦੇ ਨਾਲ, ਕੋਈ ਅਸਰ ਹੀ ਨਹੀਂ। ਇੱਕ ਇੱਕੋ ਕ੍ਰੈਸ਼ਰ ਦੇ ਉੱਤੇ ਆਏ, ਬਾਕੀ ਕਿਉਂ ਨਹੀਂ ਆਏ ਬਈ? ਉਹ ਜਿਹੜਾ ਕਰਨ ਸਟੋਨ ਕ੍ਰੈਸ਼ਰ ਇੱਧਰ ਆ, ਫਿਰ ਇੱਕ ਹੋਰ ਆ ਇਹਨਾਂ ਦਾ ਇੱਧਰ, ਉੱਥੇ ਕਿਉਂ ਨਹੀਂ ਆਏ?
ਇੱਕ ਤਾਂ ਪਹਿਲਾਂ ਇਹ ਉਂਝ ਹੀ ਅਮ, ਇ- ਇੰਨੇ ਨੇੜੇ ਲੱਗੇ ਆ ਪਿੰਡ ਦੇ, ਕਿੱਧਰ ਨੂੰ ਇਹਨਾਂ ਨੇ ਪੁੱਟਣਾ ਆ ਮਿੱਟੀ ਪੁੱਟਣੀ ਆ? ਜ਼ਮੀਨਾਂ ਖਰੀਦ ਲਓ, ਪੁੱਟ ਲਓ, ਕੋਈ ਬੋਲੇ ਨਾ। ਸੋ ਪ੍ਰਸ਼ਾਸਨ ਨੂੰ, ਮੈਂ ਪ੍ਰਸ਼ਾਸਨ ਦਾ ਕੀ ਕਹਿਣਾ ਜੀ, ਮੈਨੂੰ ਜੋ ਮੈਂ ਪ੍ਰਸ਼ਾਸਨ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ। ਮੈਨੂੰ ਨਹੀਂ ਪਤਾ ਪ੍ਰਸ਼ਾਸਨ ਨੇ ਵੀ ਕਾਲੀਆਂ ਪੱਟੀਆਂ ਬੰਨੀਆਂ ਹੋਣਗੀਆਂ ਅੱਖਾਂ ਦੇ ਉੱਤੇ। ਮਾਈਨਿੰਗ ਵਾਲਿਆਂ ਤੇ ਬੰਨੀਆਂ ਹੀ ਬੰਨੀਆਂ, ਪ੍ਰਸ਼ਾਸਨ ਨੇ ਵੀ ਬੰਨੀਆਂ ਵਾ। ਕਦੀ ਇੱਥੇ ਕੋਈ ਮੈਰੇ ਦੇ ਵਿੱਚ ਕਦੀ ਕਿਸੇ ਤੇ ਪਰਚਾ ਨਹੀਂ ਹੋਇਆ, ਕਦੀ ਕੁਝ ਨਹੀਂ ਹੋਇਆ। ਇੱਥੇ ਜਾਓ, ਜਾ ਕੇ ਹੁਣੇ ਵੇਖੋ, ਆ ਜ਼ੂਮ ਕਰੋ ਇੱਧਰ ਨੂੰ ਜਰਾ, ਤੁਹਾਨੂੰ ਪਤਾ ਲੱਗ ਜੂਗਾ। ਕਰ ਲਿਓ ਜ਼ੂਮ ਆ, ਹੁਣੇ ਤੁਸੀਂ ਵੇਖਿਓ ਇੱਥੇ ਪੌਣੇ ਅੱਠ ਵਜੇ ਵੇਖਿਓ ਕੀ ਹਾਲ ਹੁੰਦਾ। ਤੁਸੀਂ ਲੰਘ ਕੇ ਦੱਸ ਦਿਓ, ਜੇ ਮਾਈਨਿੰਗ ਬੰਦ ਆ ਤੇ ਗੱਡੀਆਂ ਇੱਥੋਂ ਭਰ ਭਰ ਇੰਨੀਆਂ ਕਿੱਥੋਂ ਜਾਂਦੀਆਂ ਵਾ? ਕਿਹੜੀਆਂ ਖੱਡਾਂ ਚੱਲਣ ਡੀਆਂ ਵਾ?
ਘਰਾਂ ਦੇ ਵਿੱਚ ਪਾਣੀ ਦਾ ਕੀ ਹਾਲ ਹੈ, ਨਲਕਿਆਂ ਦਾ ਕੀ ਹਾਲ?
ਘਰਾਂ ਦੇ ਨਲਕੇ ਸੁੱਕੇ ਆ ਸਾਰੇ। ਇੱਥੇ ਆ ਅਹ, ਜਿਹੜਾ ਅਹ, ਹੈਗੇ ਆ ਵਾਟਰ ਸਪਲਾਈ ਆ, ਉਹ ਉਹਦਾ ਉਹਦਾ ਪਾਣੀ ਮਿਲ ਰਿਹਾ। ਉਹ ਘਰਾਂ ਦੇ ਨਲਕੇ ਤੇ ਬਿਲਕੁਲ ਸੁੱਕ ਗਏ ਆ। ਆਹ ਵੇਖੋ, ਮੇਰਾ ਨਲਕਾ ਸੁੱਕ ਗਿਆ ਵਾ, ਉਹ ਦੇਖੋ ਪਿਛਲੇ ਪਾਸੇ ਆਪਣੇ। ਉਹ ਜੀ ਮੈਂ ਪੁੱਟ ਕੇ ਲਾਉਂ ਹੱਥ ਹੱਥੀ ਵੀ ਲਾਤੀ ਆ ਵੀ ਕੀ ਕਰਨਾ ਜਦ ਗਿਰਦਾ ਹੀ ਨਹੀਂ।
ਸੈਣੀ ਸਾਹਿਬ, ਤੁਸੀਂ ਪਹਿਲਾਂ ਇੱਕ ਕੁਐਸਚਨ ਦੱਸਿਆ ਸੀ ਕਿ ਇੱਥੇ ਇਹ ਪਾਣੀ ਹੀ ਸੱਤ ਅੱਠ ਫੁੱਟ ਦੇ ਪਾਣੀ ਮਿਲਦਾ ਸੀ, ਉਹ ਕਿਹੜੇ ਸੰਨ ਦੀ ਗੱਲ ਹੈ ਤੇ ਅੱਜ ਕਿਹੜੇ ਸੰਨ 'ਚ ਕਿਹੜੇ ਕਿੰਨੇ ਫੁੱਟ ਦੇ ਪਾਣੀ ਚੱਲ ਗਿਆ?
ਯੈਸ, ਤੁਸੀਂ ਦੇਖੋ ਦੋ ਹਜ਼ਾਰ ਅੱਠ ਦੀ ਗੱਲ ਆ, ਜਦੋਂ ਇੱਥੇ ਪਾਣੀ ਪਿੱਛੇ ਆ ਜਿਹੜਾ ਇੱਥੇ ਪਾਣੀ ਆ ਸੱਤ ਫੁੱਟ ਤੇ ਸੀ, ਇਹਦੇ ਤੋਂ ਥੱਲੇ ਸਾਰੀ ਸੀਰ ਵਗਦੀ ਸੀ ਉਹਦੀ ਆਪਣੇ ਦੀ ਅਹ, ਦਰਿਆ ਦੀ, ਸਾਰਾ ਪਾਣੀ ਇੱਥੇ ਆਉਂਦਾ ਸੀਗਾ। ਔਰ ਹੁਣ ਤੁਸੀਂ ਵੇਖ ਲਓ, ਹੁਣ ਇੱਥੇ ਸੱਠ ਫੁੱਟ ਤੇ ਪਾਣੀ ਆ, ਸੱਠ ਫੁੱਟ ਘੱਟੋ ਘੱਟ।
ਇਹ ਸਿਰਫ ਕਹਾਣੀ ਪਿੰਡ ਮਹਿਰਾ ਕਲਾਂ ਦੀ ਨਹੀਂ ਸੀ, ਸਗੋਂ ਅਜਿਹੀ ਚੇਤਾਵਨੀ ਸੀ ਜੋ ਸਾਡੇ ਸਮਾਜ ਤੇ ਸਰਕਾਰਾਂ ਨੂੰ ਇਹ ਵਾਤਾਵਰਣ ਸੰਕਟ ਵੱਲ ਧਿਆਨ ਦੇਣ ਦੀ ਮੰਗ ਕਰਦੀ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਇਸ ਨਜਾਇਜ਼ ਮਾਈਨਿੰਗ ਤੇ ਪੂਰੀ ਤਰ੍ਹਾਂ ਠੱਲ੍ਹ ਪਾਉਣ ਦੇ ਕਈ ਉਪਰਾਲੇ ਜੋ ਕੀਤੇ ਜਾ ਰਹੇ ਹਨ, ਪਰੰਤੂ ਫਿਰ ਵੀ ਇਹ ਸਰਕਾਰ ਦੇ ਆਦੇਸ਼ਾਂ ਦੀਆਂ ਧੱਜੀਆਂ ਉਡਾਉਣ ਵਾਲੇ ਅਨਸਰ ਰਾਤ ਦੇ ਹਨੇਰੇ ਵਿੱਚ ਆਪਣੇ ਮਨਸੂਬਿਆਂ ਨੂੰ ਪੂਰਾ ਕਰਨ ਦੇ ਵਿੱਚ ਲਗਾਤਾਰ ਲੱਗੇ ਹੋਏ ਨੇ। ਇੱਥੇ ਸਵਾਲ ਇਹ ਹੈ ਕਿ ਅਸੀਂ ਸਮੇਂ ਸਿਰ ਜਾਗਦੇ ਹਾਂ ਜਾਂ ਫਿਰ ਇਹ ਤਬਾਹੀ ਹੋਰ ਵਧਣ ਦੇਵਾਂਗੇ।